ਪੀ ਕੇ ਦੋ ਗਲਾਸ ਲੱਸੀ ਦੇ, ਪੀ ਕੇ ਦੋ ਗਲਾਸ ਲੱਸੀ ਦੇ ਕਹਿੰਦੇ ਅੰਕਲ ਚਾਹ ਲਿਆਓ। ਬਈ ਮੌਸਮ ਪੂਰਾ ਟੌਪ ਦਾ ਹੋ ਗਿਆ। ਅੰਦਰ ਤਾਂ ਯੋਗਾ ਚੱਲੀ ਜਾਂਦਾ। ਮੌਸਮ ਦੇਖੋ ਬਾਈ, ਪੂਰਾ ਸਿਰਾ ਹੋ ਗਿਆ। ਲੈ ਵੀ ਸ਼ਾਮ ਦੇ 7 ਵੱਜ ਗਏ ਤੇ ਸੂਰਜ ਦੇਵਤਾ ਵੀ ਛਿਪ ਗਿਆ। ਸਵਾਗਤ ਆ ਬਈ ਨਵੇਂ ਬਲੌਗ 'ਚ। ਤੁਸੀਂ ਦੇਖ ਰਹੇ ਹੋ Sukh Gill vlog। ਤੁਹਾਨੂੰ ਪਤਾ ਆਪਣੀ ਯਾਤਰਾ ਸਟਾਰਟ ਆ, matanainadevi ਦੀ ਪੈਦਲ ਯਾਤਰਾ। ਤੇ ਇਹ ਆਪਣੇ ਪਿੰਡ ਦਾ ਮੰਦਿਰ ਆ, ਇੱਥੇ ਆਪਾਂ ਮੱਥਾ ਟੇਕ ਲਿਆ ਤੇ ਹੁਣ ਚੱਲਦੇ ਆਂ ਬਈ। ਬੈਗ ਪੈਕ ਆ। ਲੈ ਵੀ ਆਹ ਆਪਣੇ ਪਿੰਡ ਦਾ ਅੱਡਾ, ਇੱਥੋਂ ਅਸੀਂ ਕ੍ਰਾਸ ਕਰਕੇ ਜਾਵਾਂਗੇ ਖਿਆਲੀ। ਚੱਲਦੇ ਆ, ਉੱਥੇ ਮੁੰਡੇ ਆਪਣਾ ਵੇਟ ਕਰੀ ਜਾਂਦੇ ਨੇ, ਮਿਲਦੇ ਆ ਉਹਨਾਂ ਨੂੰ ਤੇ ਪ੍ਰਸ਼ਾਦ ਦਿੰਦੇ ਆ। ਲੈ ਮੁੰਡੇ ਨੇ ਚਾਲੇ ਪਾ ਦੇ ਇੱਧਰ, ਸਪੀਕਰ ਛੱਡਣ ਤੋਂ ਤਿਆਰ ਨੇ।
ਕਰੋ ਮਾਤਾ ਕਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਇਹ ਚੱਲ ਪਿਆ ਆਪਾਂ ਹੁਣ ਖਿਆਲੀ ਵੱਲ ਬਈ।
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਬੋਲੈਂਦਾ ਮਨ ਮੋਹਣਾ,
ਭਸਮਾ ਲਾ ਕੇ ਹੋਰ ਵੀ ਸੋਹਣਾ।
ਅਰੇ ਮਾਤਾ ਕਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਲੈ ਵੀ ਖਿਆਲੀ ਪਹੁੰਚ ਗਏ ਸਾਡੇ ਭਗਤ, ਨੱਚਦੇ ਟੱਪਦੇ ਜਾਂਦੇ ਆ ਤੇ 9 ਵੱਜ ਗਏ ਆ।
ਕੋਈ ਤੋੜ ਵੀ ਨਾ ਰਹੀ ਐ।
ਆ ਦੇ ਆ ਦੇ, ਇਹ ਖਿਆਲੀ ਪਿੰਡ ਕ੍ਰਾਸ ਕਰ ਰਹੇ ਹੁਣ ਆਪਾਂ। ਲੈ ਵੀ ਮਹਾਮਾਈ ਦੀ ਕਿਰਪਾ ਨਾਲ ਬਾਈ 10 ਵੱਜ ਗਏ ਆ ਤੇ ਆਪਾਂ ਮੰਗੇ ਵਾਲਾ ਪਹੁੰਚ ਗਏ ਆ। ਉਦੋਂ ਬਾਅਦ ਮਨਾਲ, ਮਨਾਲ ਤੋਂ ਫਿਰ ਪੰਜ ਗਰਾਈਆਂ ਤੇ ਚੀਮਾ ਤੁਹਾਨੂੰ ਦਿਖਾ ਦੇ ਜਾਵਾਂਗੇ। ਆ ਜਾਂਦੇ ਆ ਭਗਤ ਮਸਤੀ ਕਰਦੇ ਮਹਾਮਾਈ ਦੀ ਕਿਰਪਾ ਨਾਲ। ਇੱਧਰ ਆਪਾਂ ਦਾਸ ਹੁਣੀ ਜਾ ਰਹੇ ਨੇ, ਰੰਗ ਬੰਨਾਂਗੇ ਪੂਰੇ ਬਲਾਕ ਚ ਮਹਾਮਾਈ ਦੀ ਕਿਰਪਾ ਨਾਲ। ਤੇ ਬਾਕੀ ਫੋਲੋ ਕਰ ਲਿਓ ਆਪਣਾ ਚੈਨਲ, ਦੁਨੀਆ ਘੁਮਾਵਾਂਗੇ ਤੁਹਾਨੂੰ ਸਾਰੀ ਆਪਾਂ। ਨਾਲ ਪਹੁੰਚ ਗਏ ਆ ਤੇ 11:30 ਦਾ ਟਾਈਮ ਹੋਣ ਵਾਲਾ ਤੇ ਆ ਜਾਂਦੇ ਆ ਜੈਕਾਰੇ ਲਾਉਂਦੇ। ਉਦੋਂ ਬਾਅਦ ਜਾਵਾਂਗੇ ਪੰਜ ਗਰਾਵਾਂ, ਫਿਰ ਚੀਮੇ ਵਾਲੇ ਪੰਪ ਤੇ ਬਹਿ ਕੇ ਕੁਛ ਛਕਾਂਗੇ, ਖਾਵਾਂਗੇ। ਉਦੋਂ ਬਾਅਦ ਜਾਵਾਂਗੇ ਆਪਾਂ ਮਲੇਰਕੋਟਲੇ, ਉੱਥੇ ਕਰਾਂਗੇ ਰੈਸਟ। ਉਦੋਂ ਸਵੇਰੇ ਉੱਠ ਕੇ ਚੱਲਾਂਗੇ ਭੁਰਥਲੇ।
ਮਲੇਰਕੋਟਲੇ ਤੋਂ ਬਾਅਦ ਤੁਹਾਨੂੰ ਮਿਲਦੇ ਆ।
ਦੱਸੋ।
ਦੇ ਨਾਲ।
ਸਪੀਕਰ ਦੇ ਨਾਲ।
ਲਾ ਕੇ ਜੈਕਾਰੇ ਲਾ ਕੇ, ਜਿਵੇਂ ਕਿ ਜੈਕਾਰਾ ਮਾਤਾ ਕਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਲੈ ਵੀ 12 ਵੱਜ ਕੇ 40 ਮਿੰਟ ਹੋ ਗਿਆ ਤੇ ਸਾਨੂੰ ਤੁਰਿਆਂ ਨੂੰ 3, 4, 5 ਘੰਟੇ, 4 ਘੰਟੇ ਹੀ ਹੋ ਗਏ, 4 ਘੰਟੇ ਵਾਂਗੂ। ਤੇ ਗਠਾਲੇ ਪਹੁੰਚ ਗਏ ਤੇ ਤੋਂ ਬਾਅਦ ਚੀਮਿਆਂ, ਫਿਰ ਅਸੀਂ ਪੰਪ ਤੇ ਰੁਕਾਂਗੇ ਜਾ ਕੇ। ਅਸੀਂ ਬਸ ਚੱਲੀ ਜਾਂਦੇ ਹਾਂ ਮਹਾਮਾਈ ਦੀ ਕਿਰਪਾ ਨਾਲ। ਸਾਰੇ ਸੁੰਨ ਸੁਨਾਨ ਗਲੀਆਂ ਅਸੀਂ ਵੀ ਦੇਖਦੇ ਹਾਂ।
ਇਹ ਵੀ ਰਾਤ ਦੇ 1 ਵੱਜਣ ਵਾਲਾ ਹੋ ਗਿਆ, 1 ਵੱਜਣ 'ਚ 5 ਮਿੰਟ ਰਹਿ ਗਏ ਆ ਤੇ ਆਪਾਂ ਗਠਾਲੇ ਪਹੁੰਚ ਗਏ ਆ। ਬਸ ਸੁੰਨ ਸੁਨਾਨ ਪਈ ਆ। ਇੱਧਰ ਸਾਨੂੰ ਕੁੱਤੇ ਭੌਂਕੀ ਜਾਂਦੇ ਨੇ ਵਿਚਾਰੇ, ਇਹ ਵੀ ਸੋਚਦੇ ਆ ਵੀ ਓਪਰੇ ਜਿਹੇ ਬੰਦੇ ਆ ਗਏ। ਸੁੰਨ ਸੁਨਾਨ ਪਈ ਆ ਚਾਰੇ ਪਾਸੇ। ਤੇ ਟਾਈਮ ਬਾਈ 2 ਵੱਜ ਕੇ 10 ਮਿੰਟ ਹੋ ਗਏ ਆ ਤੇ ਇੱਥੋਂ ਮਲੇਰਕੋਟਲਾ ਰਹਿ ਗਿਆ 19 ਕਿਲੋਮੀਟਰ ਤੇ ਬੈਠੇ ਆ ਬਸ ਪੰਪ ਤੇ ਅਸੀਂ। ਲੈ ਵੀ ਸਵੇਰ ਦੇ 5:30 ਹੋ ਗਏ ਤੇ ਮਲੇਰਕੋਟਲੇ ਪਹੁੰਚ ਗਏ ਆ। ਮੌਸਮ ਵਧੀਆ ਹੋ ਗਿਆ। ਲੈ ਇੱਧਰ ਆਪਣੀ ਚਾਹ ਆ ਗਈ, ਹੁਣ ਆਪਾਂ ਚਾਹ ਪੀਨੇ ਆ ਤੇ ਉਦੋਂ ਬਾਅਦ ਇੱਥੋਂ ਮੰਦਰ ਥੋੜਾ ਹੀ ਰਹਿ ਗਿਆ। ਮੁੰਡੇ ਕਹਿੰਦੇ ਭੁੱਖ ਲੱਗ ਗਈ ਤਾਂ ਚਾਹ ਪੀਣ ਲੱਗ ਗਏ ਇੱਥੇ ਰੁਕ ਕੇ। ਵੀ ਮਲੇਰਕੋਟਲੇ ਆਪਾਂ ਪਹੁੰਚ ਗਏ ਤੇ ਇੱਧਰ ਹਨੂਮਾਨ ਮੰਦਰ ਚੱਲੇ ਆ। ਸਾਰੀ ਸੁੰਨ ਸੁਨਾਨ ਪਈ ਆ ਮਾਰਕੀਟ ਦੀ ਮਲੇਰਕੋਟਲੇ ਦੀ। ਹਨੂਮਾਨ ਮੰਦਰ ਪਹੁੰਚ ਗਏ ਆ, ਇੱਥੇ ਹਾਲ ਆ, ਇੱਥੇ ਆਪਾਂ ਸੌਂਦੇ ਆ। ਅੰਦਰ ਤਾਂ ਯੋਗਾ ਚੱਲੀ ਜਾਂਦਾ, ਉੱਥੇ ਗੱਦੇ ਵਿਛਾ ਲੈਂਦੇ ਆ ਉਹਨਾਂ ਚਿਰ। ਲੈ ਪਰੌਂਠੇ ਆ ਗਏ ਵੀ ਮਲੇਰਕੋਟਲੇ ਦੇ ਉੱਤੇ ਵਿਛੇ, ਇੱਧਰ ਨੌਜਵਾਨ ਖਾਈ ਜਾਂਦੇ ਆ ਆਪਣੇ। ਅੰਦਰ ਦਾਸ ਹੁਣੀ ਵੀ ਬੈਠੇ ਆ।
ਲਓ ਜੀ, ਨਹਾ ਨੂਹ ਲੈਤੇ ਹੁਣ ਅਸੀਂ ਇਧਰ ਰਾਮ
ਇੱਥੇ ਆਪਾਂ ਮਲੇਰਕੋਟਲੇ।
ਮਲੇਰਕੋਟਲੇ ਬੈਠੇ ਆ ਹਨੂਮਾਨ ਮੰਦਰ। ਗਿਆਨੀ ਸਾਡਾ ਬੰਦਾ ਇੱਕ ਨਹਾਉਣ ਗਿਆ, ਇੱਧਰ ਸਾਡਾ ਸੋਨੂ।
ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਤੁਹਾਨੂੰ ਪਤਾ ਹੀ ਆ, ਆਪਣੀ ਨੈਣਾ ਦੇਵੀ ਦੀ ਪੈਦਲ ਯਾਤਰਾ ਚੱਲ ਰਹੀ ਆ ਤੇ ਦਿਨ ਆਪਣਾ ਦੂਜਾ ਤੇ ਆਪਾਂ ਮਲੇਰਕੋਟਲੇ ਰੁਕੇ ਹੋਏ ਆ।
ਮਲੇਰਕੋਟਲੇ ਬੈਠੇ ਆ, ਭੁਰਥਲੇ ਜਾਣਾ ਬਸ, ਹੁਣ ਤੁਰਨ ਦੀ ਤਿਆਰੀ ਆ।
ਭੁੱਖ ਬਹੁਤ ਲੱਗੀ ਪਈ।
ਬੰਦਾ ਨਹਾਉਣ ਗਿਆ, ਭੁੱਖ ਲੱਗੀ ਪਈ ਆ। ਇੱਕ ਸਾਡਾ ਬੰਦਾ ਨਹਾਉਣ ਗਿਆ,
ਆਦਾ ਬੰਦਾ ਖਤਮ ਆ ਸਾਡਾ।
ਇੱਕ ਤਾਂ ਸੁੱਡ ਲਈ ਆ।
ਚਲੋ ਕੋਈ ਨਹੀਂ ਹੈਗਾ।
ਕਹਿੰਦਾ ਮੈਂ ਸਪੀਕਰ ਘਰੇ ਲੈ ਕੇ ਜਾਣਾ। ਮੈਂ ਕਿਹਾ ਅੱਛਾ, ਕਿਹੜੀ ਭੇਟ ਲਾਏਗਾ? ਕਹਿੰਦਾ ਜਿਉਣਾ ਮੋੜ ਸੱਤ ਤੇ ਚੜਾਉਣ ਚੱਲੇ। ਬਾਕੀ ਤੁਹਾਨੂੰ ਪਤਾ ਹੀ ਇਹਦੀ ਸ਼ਕਲ ਦਿਖਾ ਦਿਓ ਕਿਹੜੇ ਪਾਸੇ ਜਿਉਣਾ ਮੋੜ ਨਾਲ ਮਿਲਦੀ ਹੈ।
ਸਹੀ 12 ਵੱਜ ਗਿਆ ਬਾਈ, ਮੌਸਮ ਸਾਫ਼ ਸੀ ਤੇ ਆਪਾਂ ਹੁਣ ਤੁਰ ਪਏ ਇੱਥੋਂ। ਹੁਣ ਆਪਾਂ ਭੁਰਥਲੇ ਜਾ ਕੇ ਰੁਕਾਂਗੇ ਤੇ ਨਹਾ ਨੂਹ ਲਏ, ਹੁਣ ਜਾਂਦੇ ਆ, ਤੁਰੇ ਜਾਂਦੇ ਆ। ਆਮ ਪਿੱਛੇ ਵੇਖ ਸਕਦੇ ਹੋ ਮੇਰੇ ਮਲੇਰਕੋਟਲੇ ਦੀ ਮਾਰਕੀਟ ਆ ਸਾਰੀ। ਲੈ ਵੀਰੇ, ਰੈਸਟ ਕਰਕੇ 10 ਮਿੰਟ ਬਾਈ ਤੁਰ ਪਏ ਆਪਾਂ, ਪਾਣੀ ਪੂਣੀ ਪੀ ਲਿਆ ਤੇ ਹੁਣ ਜਾਂਦੇ ਆ ਆਪਾਂ ਭੁਰਥਲੇ ਨੂੰ। ਇਹ ਦੇਖ ਮਸਤੀ ਕਰਦੇ ਜਾਂਦੇ ਸਾਡੇ ਭਗਤ। ਤੇ ਪੰਪ ਤੇ ਬੈਠੇ ਸੀ, ਇੱਧਰ ਬਾਈ ਉਹਨਾਂ ਨੇ ਸੇਵਾ ਲਾਈ ਤੇ ਬਾਈ ਨੇ ਹਾਕ ਮਾਰ ਲਈ, ਇੱਧਰ ਨੂੰ ਆ ਗਏ, ਇੱਥੇ ਰੁਕ ਗਏ। ਹੁਣ ਅਸੀਂ ਜਾਂਦੇ ਆ। ਆ ਢੇਰੀ ਹੋਏ ਪਏ ਆ ਸ਼ੇਰ ਸਾਡੇ। ਆ ਲੈ ਐਕਸ਼ਨ ਮਾਰੀ ਜਾਂਦਾ, ਬੈਗ ਰੱਖ ਕੇ ਜਾਂਦੇ ਆ ਹੁਣ ਆਪਾਂ। ਇੱਧਰ ਕਹਿੰਦੇ ਗਰਮੀ ਬਾਹਲੀ ਮੰਨ ਗਏ ਭਗਤ, ਨਹਾਈ ਜਾਂਦੇ ਆ ਠੰਡੇ ਪਾਣੀ ਦੇ ਖੇਲਾਂ 'ਚ ਚੁੱਭੀਆਂ ਮਾਰੀ ਜਾਂਦੇ ਆ। ਆਹ ਨਜ਼ਾਰਾ ਮੋਟਰਾਂ ਦਾ ਇੱਥੇ ਚੱਲੀ ਜਾਂਦੀਆਂ, ਠੰਡਾ ਠੰਡਾ ਪਾਣੀ ਆ, ਚਿਲਡ ਚਿਲਡ। ਲੈ ਲੈ ਲੈ, ਲੈ ਮਲੇਰਕੋਟਲੇ ਤੁਰਿਆਂ ਨੂੰ ਸਾਨੂੰ 3-4 ਘੰਟੇ ਹੋ ਗਏ ਤੇ ਹੁਣ ਆਪਾਂ ਭੁਰਥਲੇ ਪਹੁੰਚਣ ਵਾਲੇ ਆ। ਦੋਨੇ ਭਾਈ ਦੇ ਲੰਗਰ 'ਚ ਉੱਥੇ ਜਾ ਕੇ ਰੈਸਟ ਕਰਾਂਗੇ, ਉੱਥੋਂ ਫਿਰ ਮਾਰਨਿੰਗ ਤੁਰਾਂਗੇ ਖੰਨੇ ਲਈ। ਤੇ ਆਹ ਭਗਤ ਇੱਧਰ ਆਪਣੇ ਹੱਸਦੇ ਖੇਡਦੇ ਜਾਂਦੇ ਆ। ਮੌਸਮ ਵਧੀਆ ਸੀਗਾ ਤਾਂ ਕਰਕੇ ਪਹਿਲਾਂ ਤੁਰਿਆ ਐਤਕੀ ਆਪਾਂ। ਗਾਂਹ ਜਾ ਕੇ ਕਿਤੇ ਬਹਿੰਦੇ ਆ। ਲੈ ਵੀ ਰੁੜਕੀ ਪਹੁੰਚ ਗਏ ਆਪਾਂ ਮਲੇਰਕੋਟਲੇ ਨੂੰ ਤੁਰ ਕੇ ਤੇ 6:30 ਹੋ ਗਿਆ ਸ਼ਾਮ ਦੇ। ਮੁੰਡੇ ਜਾਂਦੇ ਆ ਇੱਧਰ ਨੱਚਦੇ ਟੱਪਦੇ, ਝੰਡਾ ਬੈਗ 'ਚ ਟੰਗਿਆ ਹੋਇਆ। ਤੇ ਬਸ ਇੱਥੋਂ ਆਪਾਂ ਜਾਵਾਂਗੇ ਹੁਣ ਭੁਰਥਲੇ, ਰਹਿ ਗਿਆ 1.5 ਕਿਲੋਮੀਟਰ, ਉੱਥੇ ਜਾ ਕੇ ਸਟੇ ਕਰਾਂਗੇ ਹੁਣ ਆਪਾਂ। ਸਾਡੇ ਨਾਲ ਦੋ ਨਮੂਨੇ ਆਇਆ, ਕਹਿੰਦਾ ਲੱਸੀ ਪੀ ਕੇ ਉੱਤੋਂ ਦੀ ਚਾਹ ਮੰਗੀ ਜਾਂਦੇ ਆ, ਬੈਠੇ ਨੇ। ਪੀ ਕੇ ਦੋ ਗਲਾ ਲੱਸੀ ਦੇ, ਪੀ ਕੇ ਦੋ ਗਲਾ ਲੱਸੀ ਦੇ, ਕਹਿੰਦੇ ਅੰਕਲ ਚਾਹ ਲਿਆਓ।
ਚਾਹ ਤੋਂ ਬਿਨਾਂ ਕਾਹਦੇ ਆ?
ਦਿਨ ਆਪਣਾ ਬਈ ਤੀਜਾ ਤੇ ਜੋਨੀ ਭਾਈ ਕੋਲ ਰੁਕੇ ਹੋਏ ਹੁਣ ਆਪਾਂ। ਇੱਥੋਂ ਮਾਰਨਿੰਗ 1 ਵਜੇ ਚੱਲਾਂਗੇ। ਜਦੋਂ ਆਪਾਂ ਰੁਕਦੇ ਹਮੇਸ਼ਾ ਲੰਗਰ 'ਚ ਰੁਕਦੇ ਹਾਂ ਜੋਨੀ ਭਾਈ ਕੋਲ, ਬਹੁਤ ਸੇਵਾ ਕਰਦੇ ਆ ਆਪਣੀ। ਮਾਰਨਿੰਗ ਆਪਾਂ ਇੱਥੋਂ ਨਿਕਲ ਜਾਂਗੇ 1 ਵਜੇ ਖੰਨੇ ਨੂੰ ਤੇ ਖੰਨਾ ਇੱਥੋਂ ਰਹਿ ਗਿਆ 22 ਕਿਲੋਮੀਟਰ। ਲੈ ਵੀ ਸਵੇਰ ਦਾ 1:20 ਹੋ ਗਏ, ਆਪਾਂ ਹੁਣ ਚੱਲਦੇ ਆਂ। ਤੇ ਇੱਥੇ ਰੁਕੇ ਸੀ ਰਾਤ ਆਪਾਂ ਤੇ ਹੁਣ ਚੱਲਦੇ ਆਂ। ਹੁਣ ਖੰਨੇ ਜਾ ਕੇ ਰੁਕਾਂਗੇ ਆਪਾਂ ਬਾਈ। 1 ਵੱਜ ਗਿਆ ਪੂਰਾ। ਅੱਗੇ ਆ ਪੰਪ ਲਾਲ ਰੰਗ ਦਾ ਹੁੰਦਾ ਸੀ, ਇੱਥੇ ਇਹਨਾਂ ਨੀਲਾ ਕਰਤਾ। ਤੇ ਬਾਬੇ ਆਪਾਂ ਪਹੁੰਚ ਗਏ ਆ ਖੰਨਾ ਵਾਸਤੇ, ਇੱਥੋਂ ਰਹਿ ਗਿਆ 8 ਕਿਲੋਮੀਟਰ। ਖਿੱਚੀ ਆਇਆ ਬਾੜ ਆਪਾਂ, ਮੌਸਮ ਲੋਟ ਆ ਤੇ ਟਾਈਮ ਹੋ ਗਿਆ ਬਾਈ 4:40 ਹੋ ਚੁੱਕੇ ਨੇ। ਸਵੇਰ ਦੇ ਬਾਈ 6 ਵੱਜ ਗਏ ਤੇ ਆਪਾਂ ਖੰਨੇ ਐਂਟਰ ਹੋਣ ਵਾਲੇ ਆ। ਤੇ ਖੰਨੇ ਤੋਂ ਬਾਅਦ ਜਾਵਾਂਗੇ ਖਮਾਣੋ, ਖਮਾਣੋ ਰੁਕਾਂਗੇ, ਫਿਰ ਜਾਵਾਂਗੇ ਚਮਕੌਰ ਸਾਹਿਬ। ਇੱਧਰ ਸੂਰਜ ਦੇਵਤਾ ਹੀ ਆ ਰਹੇ ਨੇ। ਸੱਜਣ ਰਮਾਲ ਦੇ ਕਹਿੰਦਾ ਖੰਨੇ ਤੋਂ ਹੀ, ਖੰਨੇ ਯਾਰ ਪਹੁੰਚ ਗਏ ਹੁਣ। ਤੇ ਖੰਨਾ ਕ੍ਰਾਸ ਕਰਕੇ ਗੁਰਦੁਆਰਾ ਸਾਹਿਬ ਉੱਥੇ ਰੁਕਾਂਗੇ, ਉੱਥੇ ਨਹਾਵਾਂਗੇ, ਫਿਰ ਚੱਲਾਂਗੇ ਅੱਗੇ ਵੱਲ ਆਪਾਂ। ਇਹ ਸਾਰਾ ਖੰਨਾ ਯਾਰ ਮੌਸਮ ਪੂਰਾ ਘੈਂਟ ਹੋ ਰੱਖਿਆ, ਬੱਦਲ ਬੱਦਲ ਹਲਕੇ ਹਲਕੇ ਬੱਦਲ ਜਿਹਾ ਮੌਸਮ। ਸਾਨੂੰ ਪਿੰਡੋਂ ਦੇ ਤੁਰੇ ਦਾ ਘੈਂਟ ਹੀ ਮੌਸਮ ਆ ਸਾਨੂੰ ਸਾਰਾ ਉੱਥੇ ਦਾ। ਹੁਣ ਖਮਾਣੋ ਵਾਲੇ ਰਾਹ ਪੈ ਗਏ ਆ ਤੇ ਟਾਈਮ 10:30 ਹੋ ਗਿਆ ਸਵੇਰ ਦੇ। ਤੇ ਉੱਥੇ ਆ ਕੇ ਰੁਕ ਕੇ ਨਹਾ ਕੇ ਤੁਰਦੇ ਆ ਫਿਰ ਅੱਗੇ। ਹਾਲਤਾਂ ਸਾਡੀਆਂ ਆਹ ਹੋਈਆਂ ਪਈਆਂ ਸਾਰਿਆਂ ਦੀਆਂ। ਉਧਰੋਂ ਮੁੰਡਿਆਂ ਦੀ ਹਾਲਤਾਂ ਦੇਖੋ ਸਾਡੇ ਦੀਆਂ, ਤੇ ਉਂਗਲਾਂ ਹੀ ਹਿਲਾਉਂਦੇ ਆ ਪੱਟੂ, ਮੂੰਹ ਤੋਂ ਤਾਂ ਕੋਈ ਬੋਲਦੇ ਹੀ ਨਹੀਂ। ਇੱਧਰ ਚੱਲਦੇ ਆ, ਮੌਸਮ ਸੈੱਟ ਹੀ ਆ। ਇੱਧਰ ਕਹਿੰਦੇ ਅਸੀਂ ਨਹਾਉਣਾ ਕੱਸੀ ਚ, ਲੈ ਉਹ ਰਹਿਣ ਦੋ ਐਵੇਂ, ਮੈਂ ਨਹੀਂ ਨਹਾਉਂਦਾ ਨੂੰਦਾ। ਨਹਾ ਕੇ ਲੰਗਰ ਚ ਪਰੌਂਠੇ ਛਕ ਕੇ ਹੁਣ ਆਪਾਂ ਚੱਲ ਪਏ ਆ ਅੱਗੇ ਵੱਲ। ਰਾਹ ਠੀਕ ਆ, ਇਹ ਮੌਸਮ ਵੀ ਲੋਟ ਆ ਤੇ ਸੰਗਤ ਆਪਣੀ ਪਿੱਛੇ ਆ ਰਹੀ ਆ। ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ। ਉਹ ਤੁਰ ਪਏ ਮੁੰਡੇ ਆ, ਮੋਟਰ ਦੀ ਨਹਾਤੇ ਸੀ ਆਪਾਂ, ਉਹ ਆਉਂਦੇ ਮੁੰਡੇ।
ਉੱਥੋਂ ਚੱਲ ਕੇ ਬਾਈ ਇੱਥੇ ਬਹਿੰਦੇ ਆ, ਰੈਸਟ ਕਰਦੇ ਆ ਇਸ ਜਗ੍ਹਾ ਤੇ। ਤੇ ਉਹ ਸੰਗਤ ਪਿੱਛੇ ਤੁਰੀ ਆਉਂਦੀ ਆ, ਉਹ ਰੈਸਟ ਕਰਦੇ ਆ ਬਹਿ ਕੇ ਪੁਲ ਤੇ। ਇੱਥੋਂ ਰਹਿ ਗਿਆ ਖਮਾਣੋਂ 8 ਕਿਲੋਮੀਟਰ। ਹੁਣ ਮੌਸਮ ਗਰਮੀ ਹੋ ਗਈ ਬਾਈ, ਪਹਿਲਾਂ ਮੌਸਮ ਵਧੀਆ ਸੀ, ਹੁਣ ਗਰਮੀ ਹੋ ਗਈ। ਲੈ ਵੀ ਹੁਣ ਆਪਾਂ ਤੁਰ ਪਏ ਆ, ਮੌਸਮ ਹਜੇ ਵੀ ਉਵੇਂ ਹੀ ਆ ਤੇ ਰਹਿ ਗਿਆ 7 ਕਿਲੋਮੀਟਰ। ਲੈ ਵੀ ਸ਼ਾਮ ਦੇ 7 ਵੱਜ ਗਏ ਤੇ ਸੂਰਜ ਦੇਵਤਾ ਵੀ ਛਿਪ ਗਿਆ ਤੇ ਇੱਧਰ ਪੂਰੀ ਤੇਜ਼ ਚੱਲ ਰਹੀ ਆ ਨਾਲ ਦੀ ਆਵਾਜ਼ ਆ। ਇਹ ਮੁੰਡੇ ਚੋਬਰ ਤੁਰੇ ਜਾਂਦੇ ਆ ਹੌਲੀ ਹੌਲੀ ਵਿਚਾਰੇ, ਯਾਰ ਪਹੁੰਚ ਜਾਂਗੇ। ਤੇ ਆਪਾਂ ਵੀ ਐਕਟਿੰਗ ਵਲੌਗ ਪਤਾ ਨਹੀਂ ਯਾਰ ਬਣ ਨਹੀਂ ਰਿਹਾ ਪੂਰਾ, ਪਰ ਬਣਾਵਾਂਗੇ ਫਿਰ ਵੀ, ਕੋਸ਼ਿਸ਼ ਕਰਦੇ ਰਵਾਂਗੇ। ਮੌਸਮ ਦੇਖੋ ਬਾਈ, ਪੂਰਾ ਸਿਰਾ ਹੋ ਗਿਆ।
ਹੋਰ ਸੀ ਬੰਦ ਕਰ।
ਇੱਧਰ ਚੱਲਦੇ ਆ ਬਾਈ, ਮੌਸਮ ਪੂਰਾ ਟੌਪ ਦਾ ਹੋ ਗਿਆ। ਇੱਧਰ ਭੇਡ ਵੀ ਫੇਵਰਟ ਚੱਲ ਪਈ ਤੇ ਤੁਰਦੇ ਆਪਾਂ ਅੱਗੇ ਵੱਲ, ਆਇਓ। ਆਜੋ। ਤੇ ਬਾਈ ਤੁਰ ਪਏ ਹੁਣ, ਮੌਸਮ ਪੂਰਾ ਵਧੀਆ ਹੋ ਗਿਆ ਤੇ ਚੱਲਦੇ ਆ। ਪਹਿਲਾਂ ਪੂਰੀ ਫੁੱਲ ਗਰਮੀ ਸੀ, ਹੁਣ ਬੱਦਲਵਾਈ ਹੋ ਗਈ ਆ ਤੇ 3 ਕਿਲੋਮੀਟਰ ਰਹਿ ਗਿਆ ਤੇ ਚੱਲਦੇ ਆ। ਹੁਣ ਮੁੰਡੇ ਸਾਡੇ ਥੋੜੇ ਜਿਹੇ ਫੁਰਤੀ ਚ ਆ, ਕੜ੍ਹੀ ਚੌਲ ਖਾਧੇ ਤੇ ਚਾਹ ਪੀਤੀ, ਫੇਰ ਫੁਰਤੀ ਚ ਆਏ ਆ। ਹੁਣ ਤੁਰਦੇ ਆ ਫਿਰ।
ਕੜੀ ਚੌਲ ਦਾ ਗਿਆਨੀ ਕਹਿੰਦਾ ਰੋੜੀ ਆ ਗਈ ਕੜੀ ਚੌਲਾਂ ਚ।
ਗਿਆਨੀ ਕਹਿੰਦਾ ਸਾਡਾ, ਕਹਿੰਦਾ ਕੜ੍ਹੀ ਚੌਲ ਚ ਰੋੜੀ ਆ ਗਈ। ਲੈ ਦੱਸ, ਇਹ ਤਾਂ ਹੁਣ ਲੰਗਰ ਹੀ ਆ ਭਾਈ, ਕੁਛ ਵੀ ਆ ਸਕਦਾ।
ਇਹ ਜਿਹੜੀਆਂ ਚੇਪੀਆਂ ਲਪੇਟੀਆਂ ਪੈਰਾਂ 'ਚ, ਉਹਦੇ ਵਿੱਚ ਵੀ ਰੋੜੀਆਂ ਫਸਾਈ ਬੈਠਾ ਪਤੰਦਰ, ਪੈਕ ਕਰੀ ਬੈਠਾ ਫੈਕਸ।
ਹਾਂ, ਪਤਾ ਨਹੀਂ ਹੋਰ ਇਹਦਾ ਕੰਮ ਹੀ ਇਹ ਆ,
ਕਹਿੰਦਾ ਰੋੜੀ ਆ ਗਈ, ਮੈਂ ਕਾਹਦੇ ਕੜੀ ਚੌਲਾਂ ਕਹਿੰਦਾ ਨਹੀਂ ਪੱਟੀ।
ਇਹਦਾ ਤਾਂ ਕੰਮ ਹੀ ਇਹ ਆ। ਲੋ ਵੀ ਹਲਕਾ ਹਲਕਾ ਮੀਂਹ ਪੈ ਰਿਹਾ। ਲੋ ਸਵੇਰ ਦੇ 4 ਵੱਜ ਗਿਆ, ਰਾਤ ਆਪਾਂ ਇੱਥੇ ਰੁਕੇ ਸੀ ਤੇ ਚਾਹ ਪੀ ਕੇ ਹੁਣ ਆਪਾਂ ਚੱਲਦੇ ਆਂ। ਭੀੜ ਬਹੁਤ ਆ ਇੱਥੇ ਵੀ। ਹੁਣ ਆਪਾਂ ਜਾਵਾਂਗੇ ਚਮਕੌਰ ਸਾਹਿਬ। ਤੇ ਆਪਾਂ ਚਮਕੌਰ ਸਾਹਿਬ ਨੂੰ ਤੁਰ ਪਏ ਹੁਣ ਇੱਥੋਂ, ਤੇ ਚਮਕੌਰ ਸਾਹਿਬ ਇੱਥੋਂ ਹੈਗਾ 6 ਕਿਲੋਮੀਟਰ। ਪਹੁੰਚ ਜਾਂਗੇ ਟਾਈਮ ਨਾਲ, ਤੁਰੇ ਜਾਂਦੇ ਆਪਾਂ ਹੌਲੀ ਹੌਲੀ।